ਜਸਵੰਤ ਸਿੰਘ ਕੰਵਲ ਦਾ ਲਿਖਿਆ ਨਾਵਲ- ਮਿੱਤਰ ਪਿਆਰੇ ਨੂੰ, ਭਾਗ ਸੱਤਵਾਂ, ਅੰਕ ਸੱਤਵਾਂ। ਤੁਹਾਡੇ ਘਰ ਪੂਰੇ ਛੇ ਮਹੀਨੇ ਕਲੇਸ਼ ਚੱਲਦਾ ਰਿਹਾ। ਮੇਰੇ ਰਿਸ਼ਤੇ ਬਿਨਾਂ ਤੁਸੀਂ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਸੀ। ਤੁਸੀਂ ਰਿਸ਼ਤਾ ਲੈਣ ਦੇ ਪੱਖੋਂ ਲੰਮੀ ਘੇਸਲ ਮਾਰ ਛੱਡੀ ਅਤੇ ਰਾਜਨੀਤਿਕ ਮਾਮਲਿਆਂ ਵਿੱਚ ਜ਼ੋਰ-ਸ਼ੋਰ ਨਾਲ ਕੁੱਦ ਪਏ। ਤੁਹਾਡੀ ਸੋਚ ਸੀ, ਘਰਦੇ ਅੱਕ ਕੇ ਆਪੇ ਕਹਿ ਦੇਣਗੇ, ਚੰਗਾ ਤੂੰ ਆਪਣੀ ਮਰਜ਼ੀ ਕਰ ਲੈ। ਪਿੰਡ ਦੇ ਸਾਂਝੇ ਭਲੇ ਦੇ ਕੰਮਾਂ ਨੂੰ ਨੇਪਰੇ ਚਾੜ੍ਹਨ ਵਿੱਚ ਤੁਸਾਂ ਦਿਨ-ਰਾਤ ਇੱਕ ਕਰ ਦਿੱਤਾ। ਰਾਹ ਭਰਾਏ, ਸੇਮਾਂ ਪਟਵਾਈਆਂ, ਗੜੇਮਾਰ ਫ਼ਸਲਾਂ ਦੇ ਮਾਲੀਏ ਤੁੜਵਾਏ। ਮੈਂ ਜਿਵੇਂ-ਜਿਵੇਂ ਤੁਹਾਡੇ ਕਾਰਨਾਮੇ ਸੁਣਦੀ ਸਾਂ, ਗੌਰਵ ਵਿੱਚ ਲਾਲ-ਬਿੰਦ ਹੋ ਜਾਂਦੀ ਸਾਂ। ਤੁਹਾਡੀਆਂ ਕਮਾਈਆਂ ਦਾ ਮਾਣ ਮੇਰੇ ਕੋਲੋਂ ਚੁੱਕਿਆ ਨਹੀਂ ਸੀ ਜਾਂਦਾ। ਪਰ ਤੁਹਾਨੂੰ ਸਾਰੇ ਪਿੰਡ ਨੇ ਸਰਬ-ਸੰਮਤੀ ਨਾਲ ਆਪਣਾ ਸਰਪੰਚ ਚੁਣ ਲਿਆ। ਇੱਕ ਨੰਬਰਦਾਰ ਨੇ ਅੜਾਈ ਜ਼ਰੂਰ ਕੀਤੀ, ਪਰ ਲੋਕਾਂ ਦਾ ਰੂਪ ਦੇਖ ਕੇ ਉਸ ਨੇ ਆਪਣੇ ਕਾਗਜ਼ ਵਾਪਸ ਲੈ ਲਏ। ਪੰਚਾਇਤ ਦਾ ਕੰਮ ਸਾਂਭ ਲੈਣ ਨਾਲ ਤੁਹਾਡੇ ਉੱਪਰ ਹੋਰ ਜ਼ਿੰਮੇਵਾਰੀਆਂ ਆ ਪਈਆਂ। ਤੁਹਾਡਾ ਨਾਂ ਸਾਰੇ ਇਲਾਕੇ ਵਿੱਚ ਮਸ਼ਹੂਰ ਹੋ ਗਿਆ। ਪਿੰਡ ਦੇ ਛੋਟੇ-ਮੋਟੇ ਝਗੜੇ ਅਤੇ ਧੜਿਆਂ ਦੇ ਚੱਲਦੇ ਜ਼ਮਾਨਤਾਂ ਦੇ ਕੇਸਾਂ ਦੇ ਤੁਸੀਂ ਰਾਜ਼ੀਨਾਮੇ ਕਰਵਾ ਦਿੱਤੇ। ਇੱਕ ਸਿਪਾਹੀ ਤੋਂ ਲੈ ਕੇ ਥਾਣੇਦਾਰ ਤੱਕ ਸਭ ਤੁਹਾਡੇ ਪ੍ਰਾਹੁਣੇ ਬਣ ਗਏ। B D O B D O ਤੇ ਉਸ ਦਾ ਸਾਰਾ ਸਟਾਫ਼ ਲਾਰ ਦੀ ਲਾਰ ਘਰ ਨੂੰ ਤੁਰੀ ਲੈਂਦੀ। ਪਿੰਡ ਸਿਲਾਈ ਸੈਂਟਰ ਖੁੱਲ੍ਹ ਗਿਆ। ਪ੍ਰਾਇਮਰੀ ਸਕੂਲ ਨੂੰ ਮਿਡਲ ਬਣਾਉਣ ਦੀਆਂ ਵਿਉਂਤਾਂ ਸੋਚੀਆਂ ਜਾਣ ਲੱਗੀਆਂ। ਇਸ ਹਾਲਤ ਵਿੱਚ ਘਰ ਦਾ ਖ਼ਰਚ ਤੇ ਅਕੇਵਾਂ ਅਵੱਸ਼ ਹੀ ਵਧ ਜਾਣੇ ਸਨ। ਕੁਦਰਤੀ ਉਹਨਾਂ ਦਿਨਾਂ ਵਿੱਚ ਅਸੈਂਬਲੀ ਦੀ ਚੋਣ ਆ ਗਈ। ਪਾਰਟੀ ਨੇ ਸਾਡੇ ਇਲਾਕੇ ਵਿੱਚ ਤੁਹਾਡੇ ਹੀ ਇੱਕ ਮਿੱਤਰ ਨੂੰ ਖੜ੍ਹਾ ਕਰ ਦਿੱਤਾ। ਉਸ ਦੀ ਚੋਣ ਤੁਸੀਂ ਆਪਣੀ ਹਾਰ-ਜਿੱਤ ਲਈ ਬਣਾ ਲਈ। ਟਰੈਕਟਰ-ਟਰਾਲੀਆਂ ਜੋੜ ਕੇ ਤੁਸਾਂ ਆਪਣਾ ਹੀ ਵੱਖਰਾ ਜਥਾ ਬਣਾ ਲਿਆ। ਜਦ ਤੁਸੀਂ ਫਿਰਦੇ-ਫਿਰਦੇ ਸਾਡੇ ਪਿੰਡ ਆਏ, ਮੈਂ ਦੇਖਿਆ ਤੁਹਾਡਾ ਬੋਲ-ਬੋਲ ਗਲਾ ਬਹਿ ਗਿਆ ਸੀ। ਚਾਚੇ ਨੇ ਤੁਹਾਡੀ ਸਾਰੀ ਢਾਣੀ ਨੂੰ ਰੋਟੀ ਖਵਾਈ, ਚਾਹ ਪਿਆਈ। ਸਾਰੇ ਕੰਮ ਭੁਗਤਾ ਕੇ ਤੁਸੀਂ ਮੈਨੂੰ ਮਿਲਣ ਲਈ ਅੰਦਰ ਲੰਘ ਆਏ। ਉਦੋਂ ਹੀ ਅਸੀਂ ਘਰ ਵਿੱਚ ਨਵੀਂ-ਨਵੀਂ ਬਿਜਲੀ ਫਿੱਟ ਕਰਵਾਈ ਸੀ। ਮੈਂ ਸਮਝਿਆ, ਨੌਜਵਾਨ ਨੇਤਾ ਬਟਨ ਦਬਾ ਕੇ ਉਦਘਾਟਨ ਕਰਨ ਆਏ ਹਨ। ਚਾਨਣੀਆਂ ਮੁਸਕਾਨਾਂ ਦੇ ਬੁੱਕ ਭਰ-ਭਰ ਮੈਂ ਆਪਣਾ ਮੂੰਹ ਧੋਤਾ। ਖੁਸ਼ੀ ਵਿੱਚ ਮੇਰਾ ਕਣ-ਕਣ ਨਹਾਤਾ ਪਿਆ ਸੀ ਤੇ ਸਾਰੀ ਦੇਹੀ ਸਰਸਾਰੀ ਸਰਸਾਰੀ। ਆਪਣੀਆਂ ਜਿੱਤਾਂ ਦੇ ਪ੍ਰਭਾਵ ਵਿੱਚ ਤੁਸੀਂ ਆਉਂਦਿਆਂ ਹੀ ਮੇਰੇ ਉੱਤੇ ਹਮਲਾ ਕਰ ਦਿੱਤਾ। ਮੈਂ ਕਿਹਾ, "ਸਲਾਮ ਆਂਹਦੇ ਆਂ ਸਰਦਾਰਨੀ।" ਤੁਸੀਂ ਦਰਬਾਰੀਆਂ ਵਾਂਗ ਝੁਕ ਗਏ। ਤੁਹਾਨੂੰ ਸ਼ਰਾਰਤਾਂ ਸੁੱਝ ਰਹੀਆਂ ਸਨ, ਥੱਕੇ ਆਏ ਸੀ ਨਾ।
ਮੈਂ ਤੁਹਾਨੂੰ ਵੇਖ-ਵੇਖ ਹੱਸੀ ਜਾ ਰਹੀ ਸੀ, ਆਪਣੇ ਸਰਦਾਰ ਤੇ ਦੀਨ-ਬੰਧੂ ਨੂੰ। ਤੁਸੀਂ ਕਾਹਲੀ ਕਾਰਨ ਚੱਜ ਨਾਲ ਮੂੰਹ ਵੀ ਨਹੀਂ ਧੋਤਾ ਸੀ। ਛੱਲਿਆਂ ਵਾਲੀ ਦਾੜ੍ਹੀ ਧੂੜੀ ਹੋਈ ਵੀ ਸੋਹਣੀ ਲੱਗਦੀ ਸੀ। ਤੁਹਾਡੀ ਚੜ੍ਹਦੀ ਕਲਾ ਵੇਖ ਕੇ ਮੇਰੇ ਸੁਪਨੇ ਬਾਹਾਂ ਅੱਡ ਖਲੋਤੇ। ਮੈਂ ਗਰਮ ਪਾਣੀ ਪਾਉਂਦੀ ਆਂ, ਮੂੰਹ-ਹੱਥ ਤਾਂ ਧੋ ਲਵੋ, ਵੇਖੋ ਨਾ ਕਿੰਨੀ ਧੂੜ ਪਈ ਐ। ਇਹ ਧੂੜ ਨਹੀਂ ਚੰਨੋ, ਇਨਕਲਾਬ ਦਾ ਨੂਰ ਐ। ਤੁਸੀਂ ਮੇਰਾ ਨੱਕ ਮਰੋੜ ਸੁੱਟਿਆ। ਏ ਇਨਕਲਾਬਾਂ ਵਾਲਿਆ। ਬੰਸੋ ਪਤਾ ਨਹੀਂ ਕਦੋਂ ਅੰਦਰ ਆ ਗਈ ਸੀ, ਜਿਵੇਂ ਸਾਨੂੰ ਹੀ ਤਾੜਦੀ ਰਹੀ ਸੀ। ਅਸੀਂ ਵੋਟਾਂ ਤੇਰੇ ਬਰਖ਼ਲਾਫ਼ ਪਾਉਣੀਆਂ ਨੇ। ਜਿੱਥੇ ਲੋਕਾਂ ਦਾ ਹੜ੍ਹ ਉੱਠ ਖਲੋਵੇ, ਉੱਥੇ ਤੇਰੇ ਵਰਗੀਆਂ ਤੀਲੀਆਂ ਦਾ ਕੀ ਬਣਦਾ ਏ? ਤੈਨੂੰ ਲੋਹੜੇ ਦੀ ਆਕੜ ਚੜ੍ਹੀ ਹੋਈ ਸੀ। ਤੂੰ ਬੰਦਿਆ ਗੁਮਾਨ ਨਾ ਕਰ, ਹੜ੍ਹ ਉਲਟੇ ਵੀ ਤੁਰ ਪੈਂਦੇ ਐ ਤੇ ਤੀਲੀਆਂ ਭਾਂਬੜ ਵੀ ਬਣ ਜਾਂਦੀਆਂ ਹਨ। ਬਾਂਸੜੀਏ, ਇਸ ਜਿੱਤ ਨੂੰ ਰੱਬ ਵੀ ਨਹੀਂ ਰੋਕ ਸਕਦਾ। ਤੁਸੀਂ ਮੁੱਕਾ ਵੱਟ ਕੇ ਬਾਂਹ ਹਿਲਾਈ। ਮੈਂ ਦੋਹਾਂ ਦੀਆਂ ਝਪਟਾਂ ਦਾ ਸਵਾਦ ਲੈ ਰਹੀ ਸਾਂ। ਬੰਸੋ ਨੇ ਮੇਰੇ ਵੱਲ ਤੱਕਦਿਆਂ ਗੱਲ ਨੂੰ ਨਵਾਂ ਪਲਟਾਅ ਦਿੱਤਾ। ਲੋਕਾਂ ਦਾ ਹੱਫਾ ਬਣਿਆ ਫਿਰਦਾ ਏ, ਕਿਸੇ ਹੋਰ ਦੀ ਵੀ ਸਾਰ ਲੈ ਲੈ। ਖ਼ਬਰੇ ਸਭ ਕੁਝ ਕਿਸੇ ਦੀ ਖਾਤਰ ਹੀ ਸਾਧਨਾ ਕੀਤੀ ਜਾ ਰਹੀ ਐ। ਅਸੀਂ ਨਹੀਂ ਜਾਣਦੇ ਖਾਤਰ-ਖੂਤਰ, ਤੂੰ ਸਾਡੇ ਨਾਲ ਗੱਲ ਨਿਬੇੜ। ਬੰਸੋ ਨੇ ਫ਼ੈਸਲਾ ਤੈਅ ਕਰਨ ਲਈ ਵਾਹ ਵਿੱਚ ਇੱਕ ਲੀਕ ਖਿੱਚ ਦਿੱਤੀ। ਕੀ ਨਿਬੇੜਾਂ? ਹਾਸੇ ਅਤੇ ਸ਼ਰਤ ਵਿੱਚ ਤੁਹਾਡੇ ਗੁਲਾਨਾਰੀ ਬੁੱਲ੍ਹ ਚਮਕ ਰਹੇ ਸਨ ਤੇ ਜੀਭ ਤੁਸਾਂ ਦੰਦਾਂ ਹੇਠ ਨੱਪੀ ਹੋਈ ਸੀ। ਵੇਖ ਨੀ ਕਿਵੇਂ ਖਚਰਾ ਬਣਦਾ ਏ। ਉਹ ਝਾਈ ਲੈ ਕੇ ਤੁਹਾਡੇ ਵੱਲ ਨੂੰ ਵਧੀ। ਤੁਸੀਂ ਦੋ ਪੈਰ ਪਿਛਾਂਹ ਹਟ ਗਏ। ਹਾਸੇ ਨਾਲ ਹਾਸਾ ਰਹੇ। ਇਹਨੂੰ ਕਦੋਂ ਲਿਜਾਣਾ ਏ? ਸੱਚੀਂ ਦੱਸੀਂ, ਇਨਕਲਾਬ ਆਏ ਤੋਂ? ਪਹਿਲਾਂ ਤੂੰ ਇਨਕਲਾਬ ਨਾਲ ਹੀ ਫੇਰੇ ਲੈ ਲੈ। ਅਸੀਂ ਤਿੰਨੇ ਹੱਸ ਪਏ। ਤੂੰ ਤੁਹਾਡੇ ਉਹ ਤੁਹਾਡੇ ਇਨਕਲਾਬ ਤੋਂ ਸੱਤ ਗਈ ਸੀ। ਆਹੋ ਫੇਰ ਇਹ ਅੱਗੋਂ ਹੁੱਜਤਾਂ ਕਰਦਾ ਏ। ਸ਼ਾਇਦ ਇਹ ਗੱਲਾਂ ਮੈਂ ਆਪ ਕਦੇ ਨਾ ਕਰ ਸਕਦੀ। ਜਿਉਂਦੀ ਰਹੇ ਮੇਰੀ ਹਰਬੰਸ ਕੌਰ, ਜਿਹੜੀ ਦਿਲ ਦੀ ਗੱਲ ਲਈ ਤੁਹਾਨੂੰ ਵਾਰ-ਵਾਰ ਬਲ ਖਿਲਾਉਂਦੀ ਸੀ। ਬੰਸੋ, ਮੈਂ ਉਸ ਸਮੇਂ ਦੀ ਉਡੀਕ ਵਿੱਚ ਹਾਂ ਜਦੋਂ ਇਸ ਨੂੰ ਝਪਟ ਮਾਰ ਕੇ ਚੁੱਕ ਲਿਜਾਵਾਂ। ਤੂੰ ਕੀ ਸਮਝਦੀ ਏਂ, ਮੈਂ ਚਾਅ ਨਾਲ ਖ਼ਾਕ ਛਾਣਦਾ ਫਿਰਦਾਂ? ਅਸੀਂ ਅੱਧੀ ਬਾਂਹ ਨੰਗੀ ਕੀਤੀ। ਇਹਨਾਂ ਨੂੰ ਵਾਲ ਨਾ ਸਮਝ, ਸਭ ਸੂੰਗਾਂ ਨੇ। ਮੈਂ ਹੀ ਜਾਣਦਾ ਹਾਂ ਇਹ ਸਾਰੀ ਰਾਤ ਮੇਰੇ ਨਾਲ ਕਿਵੇਂ ਕਰਦੀਆਂ ਹਨ। ਖ਼ੈਰ, ਤੂੰ ਉਤਾਵਲੀ ਨਾ ਹੋ। ਇਹਨੂੰ ਅਜਿਹਾ ਲਿਜਾਵਾਂਗਾ ਕਿ ਤੂੰ ਮੂੰਹ ਵੇਖਣ ਨੂੰ ਤਰਸੇਂਗੀ। ਬਾਬਾ ਗੁਰੂਆ, ਤੂੰ ਲਿਜਾਣ ਵਾਲਾ ਬਣ, ਮੈਂ ਆਪ ਬਥੇਰਾ ਵੇਖ ਆਇਆ ਕਰੂੰ। ਬੰਸੋ ਤੁਹਾਡੇ ਨਾਲੋਂ ਕਿਤੇ ਵੀ ਘੱਟ ਨਹੀਂ ਸੀ, ਨੈਲੇ ਨੂੰ ਦੇਲਾ ਨਾਲ ਨੱਪ ਲੈਂਦੀ। ਤੈਨੂੰ ਕੌਣ ਮਿਲਣ ਆਉਣ ਦਿਆ ਕਰੂ? ਤੁਸੀਂ ਨਵੀਂ ਸ਼ਰਾਰਤ ਖੜ੍ਹੀ ਕਰ ਲਈ। ਲੈ ਵੇਖ ਲੈ ਭੈਣੇ, ਕਿਵੇਂ ਪੁੱਠੀਆਂ ਪਾਉਂਦਾ। ਕੁੜੀ ਥੋੜ੍ਹੀ ਸੰਗ ਨਾਲ ਝਿਜਕ ਗਈ। "ਮੈਨੂੰ ਤਾਂ ਇਉਂ ਜਾਪਦਾ ਹੈ ਜਿਵੇਂ ਤੂੰ ਹੀ ਰਾਹ ਵਿੱਚ ਅੜੀ ਖੜੋਤੀ ਐਂ। ਰਾਹ ਦੇਵੇਂ ਤਾਂ ਅੱਗੇ ਵਧੀਏ।" "ਥੋੜ੍ਹਾ ਠਹਿਰ, ਤੇਰਾ ਬੰਦੋਬਸਤ ਮੈਂ ਆਪ ਕਰਦਾ ਆਂ।" ਤੁਸਾਂ ਆਪਣਾ ਸਿਰ ਹਿਲਾ ਕੇ ਬਾਂਸੋ ਨੂੰ ਛੇੜਿਆ। "ਅੱਜ-ਕੱਲ੍ਹ ਨਿਰੀਆਂ ਵੋਟਾਂ ਨਹੀਂ ਭਾਲੀਦੀਆਂ। ਅਗਾਂਹ ਸਾਡੇ ਸਮਝਣ ਲਈ ਤੁਸੀਂ ਗੱਲ ਨਹੀਂ ਆਖੀ। ਤੂੰ ਸਾਡੀ ਗੱਲ ਨੂੰ ਟਾਲ ਨਾ, ਇਹ ਤੋਕੜੇ ਕਿਤੇ ਹੋਰ ਜਾ ਕੇ ਜੋੜੀਂ। ਅਸੀਂ ਮੰਨਦੇ ਆਂ, ਤੈਨੂੰ ਲੈਕਚਰ ਦੇਣ ਵਾਲਿਆਂ ਵਾਂਗ ਝੂਠ-ਸੱਚ ਪੈਰੀਂ ਤੋਰਨਾ ਆਉਂਦਾ। ਸਾਨੂੰ ਅੱਧ ਵਿਚਾਲੇ ਨਾ ਡੋਬ, ਇੱਕ ਪਾਸਾ ਦੇ।" ਬਾਂਸੋ ਦੀਆਂ ਖਰੀਆਂ-ਖਰੀਆਂ ਨੇ ਸਾਨੂੰ ਠਾਰ ਦਿੱਤਾ। ਤੁਸੀਂ ਸੋਚੀਂ ਪੈ ਗਏ। "ਬਾਂਸੋ ਉੱਤਰ ਚਾਹੁੰਦੀ ਐ ਦੀਪ ਜੀ।" ਮੈਂ ਤੁਹਾਡੀ ਅੱਧ-ਮਧੂਲੀ ਸੋਚ ਨੂੰ ਕਿਸੇ ਕਿਨਾਰੇ ਲਾਉਣ ਲਈ ਇੱਕ ਧੱਕਾ ਮਾਰਿਆ। "ਉੱਤਰ ਇਹ ਕਰਾੜ ਕੀ ਦੇਊਗਾ?" ਕੁੜੀ ਨੇ ਹੱਥ ਤੁਹਾਡੇ ਨੱਕ ਵੱਲ ਚੁੱਕਿਆ। "ਬੰਦਿਆ, ਤੂੰ ਬਣ ਜ਼ਨਾਨੀ ਮੇਰੀ ਥਾਂ। ਮੈਨੂੰ ਬਣਨ ਦੇ ਦੋ ਦਿਨ ਮਰਦ, ਫੇਰ ਆਥਣ ਨੂੰ ਵਾਜੇ ਵੱਜਦੇ ਵੇਖ।" ਸੰਘ ਦੀ ਘੁੱਟ ਵੱਟ ਕੇ ਤੁਸੀਂ ਹੱਸ ਪਏ। ਇਹ ਬਾਂਸੋ ਨਹੀਂ ਬੋਲ ਰਹੀ ਸੀ, ਮੇਰਾ ਦਿਲ ਹੀ ਦੁਹਾਈਆਂ ਪਾ ਰਿਹਾ ਸੀ। "ਦੇਖ ਦੀਪ, ਤੂੰ ਹੋਰ ਬਦਲੇ ਨਾ ਲੈ। ਵੱਛੀ ਮਰੀ ਦਾ ਪਾਪ ਲਹਿ ਜਾਊ, ਪਰ ਇਸ ਦਰਵੇਸ਼ਣ ਦਾ ਸੌ ਗੰਗਾ ਬਾਹਮਣੀ ਤੋਂ ਪਾਪ ਨਹੀਂ ਧੋਤਾ ਜਾਣਾ। ਯਾਦ ਰੱਖ, ਅੱਜ ਵੇਲਾ ਤੇਰੇ ਹੱਥ ਐ, ਕੱਲ੍ਹ ਨੂੰ ਪਛਤਾਉਂਗੇ ਸਾਰੀ ਉਮਰ। ਜੇ ਕਮਲਾ ਹੋਇਆ ਨਾ ਫਿਰਿਆ, ਸਾਨੂੰ ਬੰਦੇ ਨਾ ਆਖੀਂ।" ਮੈਨੂੰ ਆਸ ਨਹੀਂ ਬਾਂਸੋ ਇੰਨੀਆਂ ਵੱਡ-ਵਡੇਰੀਆਂ ਗੱਲਾਂ ਕਰੇਗੀ ਤੇ ਕਰੇਗੀ ਵੀ ਠੋਕ ਕੇ। ਮੇਰੇ ਦਰਦ ਵਿੱਚ ਉਹ ਕਿੰਨੀ ਵਾਰ ਹੀ ਫਸ ਕੇ ਫਿਸ ਕੇ ਰੋਈ ਸੀ। ਜੋ ਉਸਦੇ ਅੰਦਰ ਸੀ, ਆਪ ਮੁਹਾਰੇ ਡੁੱਲ੍ਹ ਪਿਆ। ਰੋਣ-ਹੱਕੀ ਬਾਂਸੋ ਨੂੰ ਮੈਂ ਬੁੱਕਲ ਵਿੱਚ ਲੈ ਕੇ ਘੁੱਟ ਲਿਆ। ਇਹ ਮਰਜ਼ੀ ਦੇ ਮਾਲਕ ਐ। ਇਹਨਾਂ ਨੂੰ ਸਭ ਕੁਝ ਹੀ ਦਿਸਦਾ ਹੈ। ਹੋਰ ਹੁਣ ਇਹਨਾਂ ਨੂੰ ਆਪਾਂ ਕੁਝ ਨਹੀਂ ਆਖਣਾ। ਮੈਂ ਸਹੇਲੀ ਦੀਆਂ ਤੱਤੀਆਂ ਉੱਤੇ ਠੰਡਾ ਪੋਚਾ ਫੇਰਿਆ। "ਆਖਣਾ ਕਿਉਂ ਨਹੀਂ? ਫਿਰ ਆਖਣ ਵੇਲਾ ਬੀਤੇ ਤੋਂ ਏ।" ਬਾਂਸੋ ਪਾਣੀਓਂ ਬਾਹਰ ਆਈ ਮੱਛੀ ਵਾਂਗ ਤੜਫ਼-ਤੜਫ਼ ਪੈਂਦੀ ਸੀ। "ਅੱਛਾ, ਮੈਨੂੰ ਆਖ਼ਰੀ ਮੁਹਲਤ ਦਿਓ।" ਤੁਹਾਡੇ ਬਹੁਤ ਹੀ ਆਜਿਜ਼ੀ ਨਾਲ ਹੱਥ ਤੁਹਾਡੇ ਬਹੁਤ ਹੀ ਆਜਿਜ਼ੀ ਨਾਲ ਹੱਥ ਜੋੜੇ ਹੋਏ ਸਨ। "ਰਾਮ ਜੀ, ਦਿਨ ਤੁਹਾਡੇ, ਮੋਹਲਤਾਂ ਤੁਹਾਡੀਆਂ, ਸਭ ਕੁਝ ਹੀ ਤੁਹਾਡਾ। ਅਸੀਂ ਤਾਂ ਆਪਣਾ ਕੁਝ ਵੀ ਨਹੀਂ ਰੱਖਿਆ। ਹੁਣ ਤਾਂ ਰਾਹ ਮੇਰੀ, ਘੋੜਾ ਤੁਹਾਡਾ।" ਇਹ ਕੁਝ ਮੈਂ ਇੰਨੇ ਦਰਦ ਨਾਲ ਆਖਿਆ ਕਿ ਮੇਰੇ ਮਾਸ ਦੀ ਬੋਟੀ-ਬੋਟੀ ਪੀੜ ਨਾਲ ਫੜਕਦੀ ਹੌਂਕ ਰਹੀ ਸੀ। "ਕੇਵਲ ਦੋ ਮਹੀਨੇ।" ਤੁਸੀਂ ਦੋ ਉਂਗਲਾਂ ਖੜ੍ਹੀਆਂ ਕੀਤੀਆਂ। "ਆਹ ਇਲੈਕਸ਼ਨ ਤੇ ਬਲਾਕ ਸੰਮਤੀ ਦੀਆਂ ਵੋਟਾਂ ਲੰਘ ਜਾਣ ਦਿਓ, ਫਿਰ ਹਜ਼ੂਰ ਦਾ ਹੱਥ ਬੰਨ੍ਹ ਗੁਲਾਮ।" ਤੁਸੀਂ ਮੇਰੀ ਉਦਾਸੀ ਨੂੰ ਮੁੱਖ ਰੱਖਦਿਆਂ ਹਸਾਉਣ ਦਾ ਯਤਨ ਕੀਤਾ। "ਹਾੜੀ, ਇਉਂ ਨਾ ਆਖੋ। ਬੰਦੀ ਨੂੰ ਜੇ ਆਪਣੀ ਗੁਲਾਮੀ ਹੀ ਬਖ਼ਸ਼ ਦਿਓ, ਮੇਰਾ ਜਨਮ ਸਕਾਰਥਾ ਹੋ ਜਾਵੇ।" ਬੈਰਨੇ, ਇਹਨੂੰ ਇਹਦੀ ਰਜ਼ਾ 'ਤੇ ਨਾ ਛੱਡ, ਵੇੜ ਗਲ ਪਾ ਲੈ।
ਅੰਮਾ ਆਂਹਦੀ ਹੁੰਦੀ ਸੀ, ਮਰਦ ਤੇ ਘੋੜੇ ਦੀ ਜਾਤ ਇੱਕ ਹੈ। ਬਾਂਗ ਹੱਥ ਵਿੱਚ ਤਾਂ ਸਾਡੇ ਢਿੱਲੀ ਪਈ ਨਹੀਂ, ਹਰਨ ਹੋਏ ਨੇ। ਬੰਸੋ ਦੀ ਗੱਲ ਉੱਤੇ ਅਸੀਂ ਫਿਰ ਹੱਸ ਪਏ। ਫਿਰ ਮੇਰਾ ਦਿਲ ਮੰਨਦਾ ਸੀ, ਉਹ ਸੋਲਾਂ ਆਨੇ ਠੀਕ ਆਖਦੀ ਹੈ। ਬਾਹਰ ਤੁਹਾਡੇ ਸਾਥੀਆਂ ਕਾਹਲੀ ਪਾਈ ਹੋਈ ਸੀ। ਸ਼ਾਇਦ ਇਨਕਲਾਬ ਲੇਟ ਹੋ ਰਿਹਾ ਸੀ। ਅੰਦਰ ਕੱਟੀ-ਵੱਢੀ ਜ਼ਿੰਦਗੀ ਦਾ ਕਿਸੇ ਨੂੰ ਕੋਈ ਅਹਿਸਾਸ ਨਹੀਂ ਸੀ। ਅਹਿਸਾਸ ਕਰਨ ਵਾਲੇ ਕਿੰਨੇ ਹਨ, ਅਹਿਸਾਸ ਨੂੰ ਕੁਚਲ ਕੇ ਲੰਘ ਜਾਣ ਵਾਲੇ ਕਿੰਨੇ, ਕੌਣ ਹਿਸਾਬ ਲਾਵੇਗਾ? ਸ਼ਾਇਦ ਇਨਕਲਾਬ ਜਿੱਤ ਕੇ ਤੁਸੀਂ ਗਿਣਤੀ ਕਰਦੇ। ਫਿਰ ਤੁਹਾਡਾ ਦੋਸਤ ਅੰਦਰ ਆਇਆ। ਉਸ ਬੀਬੇ ਮੁੰਡਿਆਂ ਵਾਂਗ ਸਤਿ ਸ੍ਰੀ ਅਕਾਲ ਬੁਲਾਈ। ਤੁਸੀਂ ਦੱਸਿਆ, ਇਹ ਲੱਛਾ ਏ, ਮੇਰਾ ਜਿਗਰੀ ਦੋਸਤ। ਫਿਰ ਮੇਰੇ ਵੱਲ ਹੱਥ ਕਰਕੇ ਲੱਛੇ ਨੂੰ ਆਖਿਆ, ਇਹ ਮੇਰੀ ਸਰਦਾਰਨੀ ਐ ਤੇ ਇਹ ਨਿਰੀ ਲੜਾਈ। ਅਸੀਂ ਠਾਹ-ਠਾਹ ਫਿਰ ਹੱਸ ਪਏ। ਫਿਰ ਬੰਸੋ ਨੇ ਲੱਛੇ ਦੇ ਸਾਹਮਣੇ ਕੁਝ ਵੀ ਨਾ ਬੋਲ ਕੇ ਤੁਹਾਡੀ ਪਤ ਰੱਖ ਲਈ। ਖ਼ੈਰ, ਤੁਸੀਂ ਮੇਰੇ ਜੀਣ ਲਈ ਇੱਕ ਲਾਰਾ ਛੱਡ ਆਪਣੇ ਸਾਥੀਆਂ ਵਿੱਚ ਜਾ ਰਲੇ, ਜਿਹੜੇ ਇਨਕਲਾਬ ਜ਼ਿੰਦਾਬਾਦ ਗਾ ਰਹੇ ਸਨ। ਮੇਰੇ ਬਿੰਦੂ, ਤੁਹਾਨੂੰ ਜਿੱਤ ਮੁਬਾਰਕ ਤੇ ਮੈਨੂੰ ਦਿਲ ਦਾ ਦਰਦ, ਜੋ ਤੁਸੀਂ ਦੇ ਕੇ ਅਹਿਸਾਨ ਕਰ ਗਏ ਸੀ। ਤੁਹਾਡੇ ਮਿੱਤਰ ਦੀਆਂ ਵੋਟਾਂ ਪੋਲ ਹੋਣ ਦਾ ਦਿਨ ਵੀ ਆ ਗਿਆ। ਮੈਂ ਤੇ ਬੰਸੋ ਖੜ੍ਹੀ ਲੱਤ ਜ਼ਨਾਨੀਆਂ ਦੀਆਂ ਵੋਟਾਂ ਭੁਗਤਾਉਂਦੀਆਂ ਰਹੀਆਂ। ਇਹ ਵੀ ਤੁਹਾਡੀ ਭਗਤੀ ਸੀ। ਪਰ ਮੇਰੇ ਰਾਮ! ਵਿਰੋਧੀ ਪੋਲਿੰਗ ਏਜੰਟ ਤੁਹਾਨੂੰ ਸੁਣਾ ਕੇ ਆਪਣੇ ਇੱਕ ਸਾਥੀ ਨੂੰ ਕਹਿ ਰਿਹਾ ਸੀ, ਇਸ ਕੁੜੀ ਦੇ ਲੱਛਣ ਵੇਖੋ, ਇਹਨੂੰ ਕਿਹੋ ਜਿਹਾ ਇਸ਼ਕ ਚੜ੍ਹਿਆ। ਹਰਦੀਪ ਮੂੰਹ ਨਹੀਂ ਲਾਉਂਦਾ। ਉਸ ਦੇ ਮਾਪਿਆਂ ਇਹਨਾਂ ਦਾ ਰਗੜ ਕੇ ਨੱਕ ਵੱਢ ਛੱਡਿਆ ਏ। ਪਰ ਜਦੋਂ ਕਦੇ ਉਹ ਇੱਥੋਂ ਦੀ ਲੰਘਦਾ ਏ, ਘੇਰ ਕੇ ਖਲੋ ਜਾਂਦੀ ਆ। ਬੱਸ ਹਿਆ ਹੀ ਨਹੀਂ ਲਾਹਿਆ ਹੋਇਆ। ਕਸਾਈਆਂ ਦਾ ਵਿੰਗ ਮੇਰੀ ਛਾਤੀ ਛੇਕਦਾ ਦਿਲ ਤੱਕ ਪੁੱਜ ਗਿਆ। ਅੱਖਾਂ ਮੀਟ ਕੇ ਪੀੜ ਨਿਗਲਣੀ ਚਾਹੀ, ਪਰ ਵਿੰਗ ਮੇਰੀ ਸ਼ਾਹ-ਰਗ ਦੇ ਆਰ-ਪਾਰ ਹੋ ਚੁੱਕਾ ਸੀ। ਮੈਂ ਡਿੱਗਦੀ-ਡਿੱਗਦੀ ਸੰਭਲੀ। ਤੁਹਾਡੀ ਖਾਤਰ ਡਿਊਟੀ ਦੇਣੀ ਸੀ। ਸ਼ਾਮ ਤੱਕ ਲਿਆ-ਲਿਆ ਕੇ ਵੋਟਾਂ ਪੋਲ ਕਰਵਾਉਂਦੀ ਰਹੀ। ਸ਼ਾਬਾਸ਼ੀ ਜੋ ਲੋਕਾਂ ਦਿੱਤੀ, ਉਹ ਤੁਹਾਡੀ ਦਾਤ ਵਜੋਂ ਝੋਲੀ ਪਵਾ ਲਿਆਂਦੀ। ਨਤੀਜਾ ਨਿਕਲਿਆ, ਤੁਹਾਡਾ ਮਿੱਤਰ ਸੱਤ ਹਜ਼ਾਰ ਵੋਟਾਂ ਨਾਲ ਜਿੱਤਿਆ। ਮੈਂ ਚਾਚੇ ਕੋਲ ਤੁਹਾਨੂੰ ਵਧਾਈਆਂ ਭੇਜੀਆਂ, ਪਰ ਤੁਹਾਡੀ ਵੱਲੋਂ ਧੰਨਵਾਦ ਦਾ ਉੱਤਰ ਵੀ ਨਹੀਂ ਆਇਆ। ਮੈਂ ਸਮਝਿਆ, ਧੰਨਵਾਦ ਤਾਂ ਮੂੰਹ ਰੱਖਣੀ ਰਸਮ ਹੈ, ਜਿਹੜੀ ਓਪਰਿਆਂ ਲਈ ਵਰਤੀ ਜਾਂਦੀ ਹੈ। ਇਸ ਜਿੱਤ ਨੇ ਜੇ ਤੁਹਾਡੇ ਸੰਜੀਦਗੀ ਨਾਲ ਕੀਤੇ ਕੰਮ ਤੇ ਤੁਹਾਨੂੰ ਇਲਾਕੇ ਵਿੱਚ ਇੱਕ ਸ਼ਖ਼ਸੀਅਤ ਬਣਾ ਦਿੱਤਾ। ਛੋਟੀ ਉਮਰ, ਪਰ ਪ੍ਰਸਿੱਧੀ ਬਹੁਤੀ। ਨੌਜਵਾਨਾਂ ਤੋਂ ਹੀ ਨਹੀਂ, ਵੱਡੇ ਉਮਰ ਦੇ ਬਜ਼ੁਰਗਾਂ ਮੂੰਹੋਂ ਵੀ ਜਦ ਮੈਂ ਤੁਹਾਡੀਆਂ ਤਾਰੀਫ਼ਾਂ ਸੁਣਦੀ ਤਾਂ ਖੁਸ਼ੀ ਵਿੱਚ ਗਿੱਠ ਹੋਰ ਉੱਚੀ ਹੋ ਜਾਂਦੀ। ਤੁਹਾਡਾ ਨਾਂ ਅੰਬਰੀਂ ਚੜ੍ਹ ਗਿਆ ਸੀ ਤੇ ਧਰਤੀ ਮੇਰੇ ਪੈਰਾਂ ਨੂੰ ਸੰਗਲ ਪਾਈ ਬੈਠੀ ਸੀ। ਮੈਂ ਸੋਚਦੀ ਸਾਂ, ਤੁਹਾਡੇ ਉਡਾਰ ਦਾ ਸਾਥ ਕਦੋਂ ਦੇਵਾਂਗੀ। ਪੁਲਾਂ ਪੁਲਾੜ ਦਾ ਗਾਇਨ ਮੇਰੀ ਸਮਰੱਥਾ ਵਿੱਚ ਨਹੀਂ ਸੀ। ਥੋੜ੍ਹੇ ਦਿਨਾਂ ਪਿੱਛੋਂ ਮੈਂ ਸੁਣਿਆ, ਤੁਹਾਡੀ ਪਾਰਟੀ ਨੇ ਤੁਹਾਨੂੰ ਬਲਾਕ ਸੰਮਤੀ ਵਿੱਚ ਖੜ੍ਹਾ ਹੋਣ ਲਈ ਕਾਗਜ਼ ਭਰਵਾ ਲਏ ਸਨ।
ਫਿਰ ਇੱਕ ਹੋਰ ਘੋਲ ਸ਼ੁਰੂ ਹੋ ਪਿਆ, ਪਰ ਇਹ ਪਹਿਲਾਂ ਨਾਲੋਂ ਕਿਤੇ ਛੋਟਾ ਸੀ। ਪੈਂਚਾਂ-ਸਰਪੰਚਾਂ ਦੀਆਂ ਵੋਟਾਂ ਪਈਆਂ। ਤੁਸੀਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤ ਪ੍ਰਾਪਤ ਕੀਤੀ। ਮੈਂ ਤੇ ਬੰਸੋ ਨੇ ਐਤਕੀਂ ਚਿੱਠੀ ਲਿਖ ਕੇ ਚਾਚੇ ਕੋਲ ਵਧਾਈਆਂ ਭੇਜੀਆਂ। ਅਸਲ ਵਿੱਚ ਇਹ ਵੀ ਦਿਲ ਦੀ ਬਹਿ ਬਹਿਵਲਤਾ ਦਾ ਇਸ਼ਾਰਾ ਸੀ। ਚਾਚੇ ਨੇ ਆ ਕੇ ਦੱਸਿਆ, ਉਹ ਕਿਸੇ ਦੀ ਕੋਈ ਨਹੀਂ ਸੁਣਦਾ। ਘਰ ਪ੍ਰਾਹੁਣਿਆਂ ਦੀਆਂ ਫੌਜਾਂ ਉਤਰੀਆਂ ਹੋਈਆਂ ਸਨ। ਸ਼ਰਾਬ ਦੇ ਦੌਰ ਚੱਲ ਰਹੇ ਸਨ। ਮੁਰਗੇ ਭੁੱਜ ਰਹੇ ਸਨ। ਥਾਣੇਦਾਰ ਤੁਰਦਾ ਸੀ ਤਾਂ ਡੀਸੀ, ਡੀਐਸਪੀ ਵੀ ਆ ਜਾਂਦਾ ਸੀ। ਬੀਡੀਓ ਪਿੱਛੋਂ ਤਹਿਸੀਲਦਾਰ ਆ ਵਰਾਜਦਾ। ਸ਼ਾਂਤ ਵਸਦਾ ਘਰ ਇੱਕ ਸਾਲ ਵਿੱਚ ਹੀ ਸੁਥਰਿਆਂ ਦਾ ਡੇਰਾ ਹੋ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਸੁਣ-ਸੁਣ ਕੇ ਮੈਨੂੰ ਬੀਜੀ ਦੀ ਸਿਹਤ ਦਾ ਫ਼ਿਕਰ ਪੈ ਗਈ। ਉਸ ਦੀ ਦੇਖਭਾਲ ਕੌਣ ਕਰਦਾ ਹੋਵੇਗਾ? ਆਥਣ ਸਵੇਰ ਮੈਂ ਇਹੋ ਜਿਹੀਆਂ ਗੱਲਾਂ ਹੀ ਸੁਣਦੀ ਸਾਂ ਕਿ ਇੱਕ ਦਿਨ ਲੱਛਾ ਆ ਗਿਆ। ਮੈਂ ਹੈਰਾਨ, ਇਹ ਵਾਢੀ ਦੇ ਦਿਨਾਂ ਵਿੱਚ ਕਿਵੇਂ ਆ ਗਿਆ? ਘਰ ਕੋਈ ਨਹੀਂ ਸੀ। ਮਾਸੀ ਬਾਹਰ ਕਰਤਾਰੇ ਦੀ ਰੋਟੀ ਲੈ ਕੇ ਗਈ ਹੋਈ ਸੀ। ਉਸ ਦੀ ਘਰਵਾਲੀ ਨੂੰ ਨਿੱਕਾ ਨਿਆਣਾ ਹੋਣ ਵਾਲਾ ਸੀ। "ਵੀਰਿਆ, ਕੋਈ ਗੱਲ ਤਾਂ ਨਹੀਂ?" "ਨਹੀਂ, ਸੁੱਖ ਐ ਬੀਬੀ ਜੀ।" ਉਸ ਮੇਰੀ ਚਿਤਾਵਨੀ ਦੂਰ ਕੀਤੀ। ਮੈਂ ਮੰਜਾ ਡਾਹ ਦਿੱਤਾ। ਚਾਹ ਬਣਾ ਕੇ ਲਿਆਈ। ਚਾਹ ਮੁੰਡੇ ਦੇ ਲੰਘੇ ਨਾ। ਰੂਹ ਅਸਲੋਂ ਉਦਾਸ, ਮੈਂ ਤਾੜਿਆ। "ਲੱਛਿਆ, ਤੇਰਾ ਬਾਈ ਤਾਂ ਰਾਜ਼ੀ ਐ?" "ਬੀਬੀ ਜੀ, ਮੈਥੋਂ ਕੁਝ ਦੱਸਿਆ ਨਹੀਂ ਜਾਂਦਾ।" ਮੈਂ ਸਣੇ ਪੀੜ੍ਹੀ ਭੌਂ ਗਈ। ਹੁਣੇ ਇਹ ਆਖਦਾ ਸੀ ਸੁੱਖ ਐ ਤੇ ਹੁਣ ਇਸ ਗੱਲ ਤੋਂ ਵੀ ਨਹੀਂ ਦੱਸੀ ਜਾਂਦਾ। ਪਹਿਲੇ ਮੈਂ ਆਪਣਾ ਜੀਅ ਕਰੜਾ ਕੀਤਾ ਤੇ ਪਿੱਛੋਂ ਉਸ ਨੂੰ ਹੌਸਲਾ ਦਿੱਤਾ, "ਵੀਰ, ਤੂੰ ਝਿਜਕ ਨਾ। ਜਿਹੀ ਕਹੀ ਵੀ ਹੈ, ਕਹਿ ਦੇ।" ਅਨਪੜ੍ਹ ਲੱਛੇ ਨੇ ਇੱਕ ਵਾਰ ਫੇਰ ਮੇਰਾ ਚਿਹਰਾ ਜਾਂਚਿਆ, ਜਿਵੇਂ ਗੱਲ ਦਾ ਭਾਰ ਸਹਿ ਵੀ ਲਵੇਗੀ, ਪਰ ਫਿਰ ਗੱਲ ਤੋਰਾਂ। "ਬੀਬੀ ਜੀ, ਹਰਦੀਪ ਤਾਂ ਦਿਨੋਂ-ਦਿਨ ਕਸੂਤਾ ਫਸਦਾ ਜਾਂਦਾ ਏ। ਹੁਣ ਪਾਰਟੀ ਵਾਲੇ ਚੇਅਰਮੈਨੀ ਦੀ ਚੋਣ ਲਈ ਉਸ ਨੂੰ ਅੱਗੇ ਧੱਕਦੇ ਐ। ਇੱਕ ਪਾਸੇ ਪੁਰਾਣੇ ਟੋਡੀ ਜ਼ੈਲਦਾਰਾਂ ਦੀ ਪਾਰਟੀ ਐ, ਦੂਜੇ ਪਾਸੇ ਵੀ ਜਗੀਰਦਾਰਾਂ ਦਾ ਟੋਲਾ ਏ। ਘਰ ਵਿੱਚ ਸਾਕ ਵਾਲੀ ਲੜਾਈ ਅਜੇ ਮੁੱਕੀ ਨਹੀਂ। ਰਾਤੀਂ ਕੋਈ ਡਾਇਰੈਕਟਰ ਚੰਡੀਗੜ੍ਹ ਤੋਂ ਕਾਰ 'ਤੇ ਆਇਆ ਸੀ। ਉਸ ਦੀ ਕੋਈ ਭਾਣਜੀ ਐ, ਜਿਹਦੀ ਭੈਣ ਐ। ਉਸ ਦਾ ਨਾਂ ਜਬਰਜੰਗ ਐ। ਉਹ ਵੀ ਨਾਲ ਸੀ। ਰੱਬ ਜਾਣੇ ਕਿਹੋ ਜਿਹੇ ਜਗੀਰਦਾਰ ਨੇ। ਗਲ ਪਿਸਤੌਲ ਹੀ ਪਿਸਤੌਲ ਲਮਕਦੇ ਸਨ। ਜਬਰਜੰਗ ਕੋਲ ਬਲਾਕ ਸੰਮਤੀ ਦੀਆਂ ਵੋਟਾਂ ਹਨ ਚੇਅਰਮੈਨੀ ਵਾਸਤੇ। ਉਹ ਆਖਦਾ ਹੈ ਦੋਵੇਂ ਵੋਟਾਂ ਹਰਦੀਪ ਦੀਆਂ, ਪਰ ਪਹਿਲਾਂ ਸਾਡਾ ਸਾਕ ਲਵੇ। ਹਰਦੀਪ ਨੇ ਸਾਕ ਵਾਲੀ ਸ਼ਰਤ ਨਹੀਂ ਮੰਨੀ। ਬੀਜੀ, ਕੁੜੀਆਂ, ਮਾਮਾ ਟੁੰਡਾ ਤੇ ਪਾਰਟੀ ਵਾਲੇ ਸਭ ਉਸ ਨੂੰ ਮਜਬੂਰ ਕਰੀ ਆਉਂਦੇ ਹਨ। ਕਈ ਉਸ ਨੂੰ ਚੁੱਕਦੇ ਐ, ਤੂੰ ਵੋਟਾਂ ਲੈ ਕੇ ਇੱਕ ਵਾਰ ਚੇਅਰਮੈਨ ਬਣ, ਪਿੱਛੋਂ ਜਿੱਥੇ ਮਰਜ਼ੀ ਵਿਆਹ ਕਰਾ ਲਈਂ। ਹਰਦੀਪ ਆਖਦਾ ਏ, ਮੈਂ ਇਸ ਤਰ੍ਹਾਂ ਕਿਸੇ ਨਾਲ ਧੋਖਾ ਨਹੀਂ ਕਰਨਾ। ਚੇਅਰਮੈਨੀ ਨਹੀਂ ਮਿਲਦੀ ਤਾਂ ਨਾ ਮਿਲੀ। ਬੀਬੀ ਜੀ, ਮੈਨੂੰ ਤਾਂ ਡਰ ਲੱਗਦਾ ਏ। ਜਦੋਂ ਬੀਜੀ ਤੇ ਕੁੜੀਆਂ ਨੇ ਰੋ-ਰੋ ਕੇ ਵਿਖਾਇਆ ਤਾਂ ਉਹ ਨਰਮ ਐ, ਉਹ ਉਸ ਨੇ ਮੰਨ ਜਾਣਾ। ਰਾਤੀਂ ਵੀ ਉਹ ਡੋਲਦਾ ਸੀ, ਪਰ ਪਰਸੋਂ ਸਾਰਿਆਂ ਫਿਰ ਇਕੱਠ ਕਰ ਮਾਰਿਆ ਏ।
ਜੇ ਉਹਨਾਂ ਦਾ ਦਾਅ-ਸੂਤ ਆ ਗਿਆ ਤਾਂ ਉਹਨਾਂ ਸ਼ਗਨ ਫੜਾ ਦੇਣਾ। ਸਾਰੀ ਗੱਲ ਸੁਣ ਕੇ ਇੱਕ ਸੁੰਨ ਵਰਤ ਗਈ। ਕਿੰਨਾ ਚਿਰ ਪਿੱਛੋਂ ਮੈਂ ਪੁੱਛਿਆ, "ਤੇਰੇ ਬਾਈ ਜੀ ਨੂੰ ਤਾਂ ਨਹੀਂ ਪਤਾ ਤੇਰੇ ਆਏ ਦਾ?" "ਨਹੀਂ, ਹਮਾਤੜਾਂ ਦੀ ਤਾਂ ਹੁਣ ਸਲਾਹ ਹੀ ਨਹੀਂ ਲੈਂਦਾ।" ਲੱਛੇ ਦਾ ਸਪੱਸ਼ਟ ਮਤਲਬ ਸੀ। ਉਹ ਉੱਚੇ ਜੋੜਾਂ ਨਾਲ ਉੱਡਣ ਲੱਗ ਪਿਆ। "ਤੇਰੀ ਸ਼ੁਕਰਗੁਜ਼ਾਰ ਆਂ ਵੀਰਿਆ, ਤੇਰਾ ਅਹਿਸਾਨ ਸਾਰੀ ਉਮਰ ਨਹੀਂ ਭੁੱਲਾਂਗੀ।" ਮੈਂ ਮੁੰਡੇ ਸਾਹਮਣੇ ਹਉਕਾ ਭਰ ਤਾਂ ਬੈਠੀ, ਪਰ ਕੁਝ ਸੋਚ ਕੇ ਅੰਦਰੇ ਅੰਦਰ ਗਾਲ ਲਿਆ। ਉਸ ਚਾਹ ਦੀਆਂ ਘੁੱਟਾਂ ਦੀ ਜ਼ਹਿਰ-ਮਾਰ ਕੀਤੀ। ਮੈਂ ਉਸ ਦੇ ਆਉਣ ਦਾ ਮਤਲਬ ਸਮਝ ਗਈ ਸੀ। ਉਸ ਦੀ ਖ਼ਾਮੋਸ਼ੀ ਕਹਿ ਰਹੀ ਸੀ, ਹਾਲੇ ਵੇਲਾ ਹੈ, ਜੇ ਸਾਂਭ ਸਕਦੀ ਏਂ ਤਾਂ। ਮੈਂ ਮੰਜੇ ਦੇ ਪਾਵੇ ਲਾਗੋਂ ਚਾਹ ਵਾਲਾ ਖਾਲੀ ਗਲਾਸ ਚੁੱਕ ਲਿਆ। ਮੁੰਡਾ ਵੀ ਉੱਠ ਕੇ ਖਲੋ ਗਿਆ। ਉਸ ਨੂੰ ਹੋਰ ਬਿਠਾਉਣ ਦੀ ਹਿੰਮਤ ਨਹੀਂ ਸੀ ਤੇ ਤੁਰ ਜਾ। ਕਿਹੜੇ ਮੂੰਹ ਨਾਲ ਆਖਦੀ? ਪਰ ਮੇਰਾ ਅੰਦਰ ਉੱਠਦੇ ਤੂਫ਼ਾਨ ਦੀਆਂ ਨਿਸ਼ਾਨੀਆਂ ਵਾਂਗ ਉਛਲੀ ਆ ਰਿਹਾ ਸੀ। ਮੈਂ ਛੇਤੀ ਲੱਛੇ ਤੋਂ ਵੱਖ ਹੋਣਾ ਚਾਹੁੰਦੀ ਸਾਂ। ਮੁੰਡੇ ਨੇ ਤੁਰਨ ਤੋਂ ਪਹਿਲਾਂ ਪੁੱਛ ਲਿਆ, "ਬੀਬੀ ਜੀ, ਬਾਈ ਨੂੰ ਕੁਝ ਕਹਿਣਾ ਨਹੀਂ?" ਉਸ ਦਾ ਭਾਵ ਕੁਝ ਸੁਨੇਹੇ ਤੋਂ ਸੀ। "ਨਹੀਂ।" ਮੈਂ ਉਹਦੇ ਵੱਲੋਂ ਮੂੰਹ ਭੁੰਮਾ ਲਿਆ। ਮੇਰਾ ਮਤਲਬ ਸੀ ਜਿਸ ਨੂੰ ਮੈਂ ਬੈਠੀ ਨਹੀਂ ਦਿਸਦੀ, ਖਲੋਤੀ ਜ਼ਰੂਰ ਦਿਸਾਂਗੀ। "ਕੁਝ ਵੀ ਨਹੀਂ।" "ਹਾਂ।" ਮੇਰਾ ਬੋਲ ਪਹਿਲਾਂ ਨਾਲੋਂ ਭਾਰਾ ਹੋ ਗਿਆ ਤੇ ਅੱਖਾਂ ਭਰ ਆਈਆਂ। "ਮੈਂ ਬਾਈ ਨੂੰ ਏਥੇ ਨਾ ਭੇਜ ਦੇਵਾਂ?" "ਨਹੀਂ।" ਮੈਂ ਆਪੇ ਨੂੰ ਮੁੜ ਜ਼ਬਤ ਵਿੱਚ ਲੈ ਆਂਦਾ। "ਮੈਂ ਬਾਈ ਨੂੰ ਚਾਰ ਦਿਨ ਕਿਤੇ ਬਾਹਰ ਲੈ ਜਾਵਾਂ।" ਲੱਛਾ ਨਿਆਣਿਆਂ ਵਾਲੀ ਜਿੱਦ ਕਰੀ ਜਾ ਰਿਹਾ ਸੀ। "ਨਹੀਂ, ਨਹੀਂ।" ਮੇਰਾ ਬੁਰਾ ਹਾਲ ਸੀ। "ਮੈਂ ਤੁਹਾਨੂੰ ਬਚਨ ਤੇ ਮੋਹਲਤਾਂ ਵਾਲੇ ਨੂੰ ਵੇਖਣਾ ਚਾਹੁੰਦੀ ਸਾਂ, ਕੀ ਕਰਦੇ ਓ?" "ਬੀਬੀ ਜੀ, ਜੇ ਤੁਸੀਂ ਆਖੋ ਤਾਂ ਮੈਂ ਉਹਨਾਂ ਦੀ ਕਾਰ ਪਿੰਡ ਹੀ ਨਹੀਂ ਆਉਣ ਦਿੰਦਾ।" ਮੁੰਡਾ ਆਟ ਬਣ ਕੇ ਅੜ ਖਲੋਤਾ। ਮੇਰਾ ਦਰਦ ਆਪ-ਮੁਹਾਰਾ ਮੁਸਕਾ ਪਿਆ। "ਤੂੰ ਕਿਵੇਂ ਰੋਕੇਂਗਾ?" ਮੈਂ ਮੁੰਡੇ ਦਾ ਜਵਾਬ ਤੋੜਿਆ। "ਬੀਬੀ ਜੀ, ਜਦ ਮੈਂ ਥ੍ਰੀ ਨਾਟ ਥ੍ਰੀ ਦੀ ਇੱਕ ਮੈਗਜ਼ੀਨ ਖਾਲੀ ਕੀਤੀ, ਪਿਸਤੌਲੜਾਂ ਜਿਹਿਆਂ ਨੇ ਪਿੰਡ ਵੱਲ ਮੂੰਹ ਨਹੀਂ ਕਰਨਾ।" ਜੋਸ਼ ਵਿੱਚ ਸਾਂਵਲਾ ਲੱਛਾ ਗੁਲਾਬੀ ਹੋ ਗਿਆ। ਮੈਂ ਪਹਿਲੀ ਵਾਰ ਮੁੰਡੇ ਦਾ ਮੂੰਹ ਨੀਝ ਨਾਲ ਤੱਕਿਆ। ਇੱਕ ਅਨਪੜ੍ਹ ਤੇ ਅਣਵੜ ਨੂੰ ਮੇਰੇ ਨਾਲ ਕਿੰਨੀ ਹਮਦਰਦੀ ਸੀ। ਉਹ ਆਪੇ ਨੂੰ ਕਿਸੇ ਲਈ ਜੋਖਮ ਵਿੱਚ ਪਾਇਆ ਚਾਹੁੰਦਾ ਸੀ। ਸ਼ਾਇਦ ਉਹ ਮਿੱਤਰ ਲਈ ਜਾਨ ਵਾਰ ਸਕਦਾ ਸੀ। ਮੇਰੇ ਜੀਅ ਵਿੱਚ ਆਈ, ਭੱਜ ਕੇ ਮੁੰਡੇ ਨੂੰ ਘੁੱਟ ਲਵਾਂ, ਮੱਥਾ ਚੁੰਮਾਂ ਤੇ ਆਖਾਂ, "ਸੋਹਣਿਆ, ਤੂੰ ਮੇਰੀ ਖਾਤਰ ਸਭ ਕੁਝ ਕਰ ਸਕਦਾ ਏਂ, ਮਰ ਸਕਦਾ ਏਂ, ਜੇਲ੍ਹ ਜਾ ਸਕਦਾ ਏਂ, ਪਰ ਕਿਉਂ? ਆਪਣੀ ਆਈ, ਮੈਂ ਆਪ ਮਰਾਂਗੀ। ਤੈਨੂੰ ਇਸ ਬਲੀ ਦਾ ਬੱਕਰਾ ਕਿਉਂ ਬਣਾਵਾਂ? ਤੇਰੀ ਸ਼ਹਿਰ ਜਵਾਨੀ ਵਿੱਚ ਮੇਰੇ ਨਾਲੋਂ ਘੱਟ ਰੀਝਾਂ, ਸੁਪਨੇ ਤੇ ਅਰਮਾਨ ਕਿਵੇਂ ਹੋਣਗੇ?" ਫਿਰ ਮੈਂ ਆਪਣੇ ਦਿਲ ਦੇ ਦਰਦ ਨੂੰ ਰੋਕਦਿਆਂ ਆਖਿਆ, "ਦੇਖ ਸੋਹਣਿਆ, ਸੋਹਣਿਆ, ਜੋ ਤੇਰੇ ਬਾਈ ਦੇ ਮਨ ਵਿੱਚ ਐ, ਉਹਨੂੰ ਉਹੀ ਕਰਨ ਦੇ। ਉਹਦਾ ਕੋਈ ਰਾਹ ਨਹੀਂ ਰੋਕਣਾ।" "ਬੀਬੀ ਜੀ, ਮਨ ਨਹੀਂ, ਉੱਥੇ ਤਾਂ ਮਜਬੂਰੀ ਐ।" ਲੱਛਾ ਤਰਲਿਆਂ ਉੱਤੇ ਆ ਗਿਆ। "ਉਹ ਕੁਝ ਵੀ ਉਹ ਕੁਝ ਵੀ ਦੇਣ ਵੀਰਿਆ, ਝੋਲੀ ਪਵਾ ਲੈਣਾ ਏ।" ਮੁੰਡਾ ਨਿਰਾਸ਼ ਹੋ ਗਿਆ। ਇੱਕ ਪਲ ਚੁੱਪ ਰਹਿਣ ਪਿੱਛੋਂ ਮੈਂ ਫਿਰ ਆਖਿਆ, "ਲੱਛਿਆ, ਤੂੰ ਬੜਾ ਬਹਾਦਰ ਐਂ। ਮੇਰਾ ਇੱਕ ਹੋਰ ਕੰਮ ਕਰੀਂ।" ਜ਼ਖ਼ਮੀ ਜਜ਼ਬਾਤ ਦਾ ਲਹੂ ਮੈਂ ਬਹੁਤਾ ਸਮਾਂ ਰੋਕ ਨਹੀਂ ਸਕੀ। ਬਾਹਰੋਂ ਅੱਖਾਂ ਮੀਟੀਆਂ, ਪਰ ਅੰਦਰੋਂ ਲਗਾਤਾਰ ਲਰਜ਼ੀ ਜਾ ਰਹੀ ਸਾਂ। "ਕੀ ਬੀਬੀ ਜੀ?" ਮੁੰਡਾ ਇੱਕਦਮ ਹਰਾ ਹੋ ਗਿਆ। "ਜੇ ਤੇਰੇ ਬਾਈ ਨੇ ਉਹਨਾਂ ਦਾ ਰਿਸ਼ਤਾ ਲੈ ਲਿਆ ਤਾਂ ਆਪਣੀ ਬੰਦੂਕ ਦੀ ਇੱਕ ਗੋਲੀ ਦਾ ਅਹਿਸਾਨ ਮੇਰੇ ਉੱਤੇ ਕਰ ਜਾਵੀਂ।" "ਬੀਬੀ!" ਮੁੰਡੇ ਦੀਆਂ ਧਾਹਾਂ ਨਿਕਲ ਗਈਆਂ। ਉਹ ਮੂੰਹ ਢੱਕੀ ਤੇ ਸਿਰ ਫੜੀ ਬੂਹਿਓਂ ਬਾਹਰ ਹੋ ਗਿਆ। ਮੈਂ ਵਿਹੜੇ ਵਿੱਚ ਜ਼ਾਰੋ-ਜ਼ਾਰ ਰੋਈ ਜਾ ਰਹੀ ਸੀ। ਹਿੱਲਣ ਜੋਗੀ ਰਹੀ ਨਹੀਂ ਸਾਂ। ਮੇਰਾ ਹਮਦਰਦ ਵੀਰ ਆਇਆ, ਜਿਸ ਨਾਲ ਕੋਈ ਖ਼ਾਸ ਸਾਂਝ ਵੀ ਨਹੀਂ ਸੀ, ਕੁਝ ਵੀ ਕਰਨ ਆਇਆ। ਮੈਂ ਉਸ ਨੂੰ ਨਿਰਾਸ਼ ਮੋੜ ਦਿੱਤਾ। ਮੈਂ ਆਪਣੀ ਖ਼ੁਦਗਰਜ਼ੀ ਲਈ ਕਿਸੇ ਨੂੰ ਸੂਲੀ ਕਿਉਂ ਚਾੜ੍ਹਾਂ? ਮੈਂ ਤੁਹਾਡੇ ਕੋਲੋਂ ਵੀ ਜ਼ਿੰਦਗੀ ਕਿਵੇਂ ਖੋਹ ਸਕਦੀ ਸਾਂ? ਮੈਨੂੰ ਚੇਤੇ ਆਇਆ, ਕਦੇ ਤੁਸੀਂ ਮੇਰੇ ਅਧਿਕਾਰ ਦੀ ਗੱਲ ਕਹੀ ਸੀ। ਇੰਨੇ ਉੱਚੇ ਸੰਸਕਾਰਾਂ ਵਾਲੇ ਮਨੁੱਖਾਂ ਨੂੰ ਸੁਨੇਹਿਆਂ ਦੇ ਮੋੜ ਕਿਉਂ ਪਾਏ ਜਾਣ? ਸਾਰੀ ਰਾਤ ਮੈਂ ਰੋਂਦੀ ਰਹੀ। ਖਾਣਾ-ਪੀਣਾ ਕੀਹਨੂੰ ਸੁੱਝਣਾ ਸੀ? ਮਾਸੀ ਨੂੰ ਸਿਰ ਦਾ ਬਹਾਨਾ ਪਾ ਦਿੱਤਾ। ਇੱਕ ਰੂਹ ਮੇਰੇ ਅੰਦਰ ਫਨੀਅਰ ਵਾਂਗ ਬਲਸਿੱਟੇ ਮਾਰਦਾ ਰਿਹਾ। ਉਹ ਹੋਰ ਸ਼ਗਨ ਲੈ ਕੇ ਕਿਵੇਂ ਲੈਣਗੇ? ਇਹ ਹਨੇਰ ਹੋ ਕਿਵੇਂ ਸਕਦਾ ਹੈ? ਜਿਹੜਾ ਦੀਪ ਉਹਨਾਂ ਆਪ ਜਗਦਾ ਰੱਖਣ ਲਈ ਤਰਲਾ ਪਾਇਆ ਸੀ, ਉਸ ਨੂੰ ਆਪੀਂ ਕਿਵੇਂ ਫੂਕ ਮਾਰਨਗੇ? ਮੈਂ ਚਾਹੁੰਦੀ ਹਾਂ, ਉਹ ਹੋਰ ਸਾਕ ਲੈਣ, ਬਚਨ ਤੋੜਨ। ਜ਼ਿੰਦਗੀ-ਮੌਤ ਦਾ ਇਹ ਪੁਰਾਣਾ ਘੋਲ ਮੈਂ ਵੇਖਣਾ ਚਾਹੁੰਦੀ ਸਾਂ। ਇੱਕ ਜੀਅ ਕਰੇ ਤੁਹਾਡੇ ਪਿੰਡ ਜਾਵਾਂ, ਤੁਹਾਨੂੰ ਇਹ ਕੁਝ ਕਰਦਿਆਂ ਨੂੰ ਅੱਖੀਂ ਵੇਖਾਂ ਤੇ ਮੁੜ ਕੋਈ ਗੱਲ ਕਹੇ ਬਿਨਾਂ ਵਾਪਸ ਪਰਤ ਆਵਾਂ। ਕਣਕ ਪੂਰੀ ਵਾਢੀ ਵੀ ਨਹੀਂ ਕਣਕ ਪੂਰੀ ਵੱਢੀ ਵੀ ਨਹੀਂ ਗਈ ਸੀ ਕਿ ਇੱਕ ਸ਼ਾਮ ਜ਼ੋਰ ਦਾ ਮੀਂਹ ਲੈ ਪਿਆ। ਤੀਆਂ ਵਾਲੇ ਛੱਪੜ ਕਿਨਾਰੇ ਸੋਹਣੀ ਛਤਰੀ ਵਾਲੀ ਪਿੱਪਲੀ ਉੱਤੇ ਬਿਜਲੀ ਕੜਕ ਪਈ, ਜਿਸ ਅੱਧੀ ਪਿੱਪਲੀ ਦੀਆਂ ਫਾਕੜਾਂ ਉਡਾ ਦਿੱਤੀਆਂ। ਸਾਰੇ ਪਿੰਡ ਦੀ ਬਿਜਲੀ ਬੁਝ ਗਈ। ਸਾਰੀ ਰਾਤ ਹਨੇਰਾ ਹੋਰ ਗਾੜ੍ਹਾ ਹੁੰਦਾ ਗਿਆ। ਚਾਚਾ ਜਿੰਦੂ ਚੁੱਪ-ਚਾਪ ਮੇਰੇ ਕੋਲ ਆ ਬੈਠਾ। ਉਹ ਇਸ ਤਰ੍ਹਾਂ ਸੁੰਨ-ਵੱਟਾ ਕਦੇ ਨਹੀਂ ਸੀ ਹੋਇਆ। ਮੈਨੂੰ ਇਉਂ ਜਾਪਿਆ ਜਿਵੇਂ ਉਹ ਚੁੱਪ-ਚਾਪ ਰੋਈ ਜਾ ਰਿਹਾ ਹੈ। ਮੈਂ ਸਮਝ ਗਈ, ਬਿਜਲੀ ਮੇਰੇ ਉੱਤੇ ਪਈ ਹੈ। ਕੋਈ ਤਰਾਟ ਮੇਰੇ ਕਣ-ਕਣ ਵਿੱਚ ਫਿਰ ਗਈ। ਮੈਂ ਜੇਰਾ ਕਰਕੇ ਚਾਚੇ ਦਾ ਮੋਢਾ ਹਲਾਉਂਦਿਆਂ, "ਚਾਚਾ, ਮੈਨੂੰ ਪਤਾ ਏ, ਮੇਰਾ ਦਿਲ ਥਾਵੇਂ ਐ, ਤੂੰ ਹੌਸਲਾ ਕਰ।" "ਤੈਨੂੰ ਕਿਵੇਂ ਪਤਾ ਏ?" ਚਾਚੇ ਤੋਂ ਬੋਲਿਆ ਨਹੀਂ ਜਾਂਦਾ ਸੀ। "ਚਾਚਾ, ਤੂੰ ਮੇਰਾ ਬਾਪੂ ਨਹੀਂ, ਰੱਬ ਵੀ ਏਂ। ਜਦੋਂ ਕੋਈ ਰੱਬ ਰੋਂਦਾ ਏ, ਵੱਡਾ ਈ ਭਾਣਾ ਵਰਤਦਾ ਹੁੰਦਾ ਏ।"
ਓ ਬੇਈਮਾਨਾ! ਉਹ ਕਿੰਨਾ ਹੀ ਲੰਬਾ ਹਉਕਾ ਭਰਿਆ। ਮੈਂ ਕੀ ਸੋਚਿਆ ਸੀ, ਕੀ ਰਾਗ-ਰੰਗ ਹੋਣਗੇ, ਪਰ ਤੂੰ ਸਭ ਕੁਝ ਹੀ ਸੁਆਹ ਕਰ ਦਿੱਤਾ। ਚਾਚਾ ਮੇਰੇ ਕੋਲ ਬਹਿ ਨਾ ਸਕਿਆ। ਉਹ ਠੀਕ ਹੀ ਆਖਦਾ ਸੀ, ਸਭ ਕੁਝ ਹੀ ਸੁਆਹ ਹੋ ਗਿਆ। ਕੀ ਰਹਿ ਗਿਆ ਸੀ ਹੁਣ ਜਿਊਣ ਵਿੱਚ? ਮਨੁੱਖ ਪਿਆਰ ਵਿਹੂਣਾ ਕਿਉਂ ਜੀਂਦਾ ਏ? ਆਖ਼ਿਰ ਕਿਉਂ ਜਿਊਂਦਾ ਏ? ਅੱਜ ਵੀ ਇਹ ਗੱਲ ਮੇਰੀ ਸਮਝ ਵਿੱਚ ਨਹੀਂ ਆਈ ਕਿ ਪਿਆਰ ਮਨੁੱਖ ਪਿਆਰ ਵਿਹੂਣਾ ਮਨੁੱਖ ਕਿਉਂ ਜੀਂਦਾ ਏ? ਚਾਚਾ ਸ਼ਰਾਬੀ ਹੋਇਆ ਅਵਾ-ਤਵਾ ਬੋਲੀ ਜਾ ਰਿਹਾ ਸੀ। ਉਹਦੀ ਵਿਉਂਤੀ ਦੁਨੀਆ ਤਹਿਸ-ਨਹਿਸ ਹੋ ਗਈ। ਫਿਰ ਉਸ ਹੋਰ ਪੀ ਲਈ। ਸਾਰੀ ਰਾਤ ਰੋਂਦਾ ਰਿਹਾ, ਗਾਲ੍ਹਾਂ ਦਿੰਦਾ ਰਿਹਾ। ਉਹ ਮਰਦ ਸੀ, ਉਸ ਕੋਲ ਆਪਣੇ ਗ਼ਮ ਦਾ ਇਲਾਜ ਸੀ। ਮੈਂ ਕੀ ਕਰਦੀ, ਜਿਸ ਦਾ ਜ਼ਖ਼ਮ ਅੰਦਰੇ-ਅੰਦਰ ਰਸਣਾ ਸ਼ੁਰੂ ਹੋ ਗਿਆ ਸੀ। ਮੈਨੂੰ ਜ਼ਿੰਦਗੀ ਨਾਲੋਂ ਮੌਤ ਸੋਹਣੀ ਲੱਗ ਰਹੀ ਸੀ। ਰੋਟੀ ਛੁੱਟ ਗਈ, ਝੱਲਪੁਣਾ ਵਧਦਾ ਗਿਆ। ਮੇਰੇ ਇਰਾਦੇ ਨੂੰ ਬਾਂਸੋ ਭਾਂਪ ਗਈ। ਉਹ ਦਿਨ-ਰਾਤ ਮੇਰਾ ਪਛਤਾਵਾ ਬਣ ਗਈ। ਉਸ ਚਾਚੇ ਨੂੰ ਵੀ ਰਾਖੀ ਕਰਨ ਲਈ ਖ਼ਬਰਦਾਰ ਕਰ ਦਿੱਤਾ। ਹੁਣ ਉਹ ਮੈਨੂੰ ਨਹਿਰ ਵਾਲੇ ਪਾਸੇ ਨਹੀਂ ਜਾਣ ਦਿੰਦੀ ਸੀ। ਮੈਨੂੰ ਮੋਈ ਨੂੰ ਵੀ ਮਰਨ ਨਾ ਦਿੱਤਾ, ਪਰ ਮੌਤ ਮੇਰੀ ਹਮੇਸ਼ਾ ਦੀ ਸਾਥਣ ਹੋ ਗਈ। ਮੇਰੀ ਤਿੱਲੀ ਉੱਤੇ, ਮੇਰੀ ਤਲੀ ਉੱਤੇ ਤੁਹਾਡਾ ਬਲਿਆ ਦੀਵਾ ਬੁਝ ਗਿਆ, ਪਰ ਉਸ ਵਿੱਚੋਂ ਧੂੰਆਂ ਅੱਜ ਵੀ ਉੱਠ ਰਿਹਾ ਹੈ। ਜਿਸ ਜ਼ਿੰਦਗੀ ਦਾ ਮੂੰਹ ਤੁਹਾਂ ਆਖ ਸੁੱਟਿਆ, ਫਿਰ ਵੀ ਤੁਹਾਡਾ ਦੀਪ ਮੈਂ ਬੁਝਾਇਆ ਨਹੀਂ, ਪਰ ਇਸ ਦਾ ਦਸ ਮੂੰਹ ਤਲੀ ਦੇ ਕਾਲੇ ਸੂਰਜ ਨਾਲ ਜੋੜੀ ਬੈਠੀ ਹਾਂ। ਇਹ ਵੀ ਜਾਣਦੀ ਹਾਂ, ਇਸ ਜਗਣਾ ਨਹੀਂ। ਪਤਾ ਨਹੀਂ ਕਿਉਂ ਮੈਂ ਪਿਆਰ ਦੀ ਲਾਸ਼ ਸਦਕ ਨੂੰ ਸੁੱਟ ਨਹੀਂ ਸਕੀ। ਔਰਤ ਹਾਂ ਨਾ, ਜਿਸ ਨੂੰ ਤੁਹਾਡਾ ਸਮਾਜ ਗੱਜ-ਵੱਜ ਕੇ ਅਬਲਾ ਆਖਦਾ ਹੈ। ਧੰਨਵਾਦ।